ਲਓ ਪੁੱਤ, ਆਪਣੇ ਕੋਲ ਇੱਕ ਬੈਗ ਹੈ, ਇਹ ਖਾਲੀ ਹੈ। ਇਹ ਆਪਣੇ ਕੋਲ ਇੱਕ ਜਾਦੂ ਦਾ ਡੰਡਾ, ਠੀਕ ਹੈ ਬਈ। ਦੇਖੋ, ਕੋਈ ਜਾਦੂ ਨਹੀਂ ਹੁੰਦਾ। ਆਪਾਂ ਜਾਦੂ ਬਾਰੇ ਗੱਲ ਕਰਨ ਲੱਗੇ ਹਾਂ। ਜੋ ਕੁਛ ਤੁਹਾਨੂੰ ਮੈਂ ਦਿਖਾਇਆ, ਇਹ ਮਕੈਨੀਕਲ ਆਈਟਮ ਹੈ, ਇਹਨਾਂ ਨੇ ਸੈੱਟ ਸੁੱਟ ਕੀਤਾ ਹੋਇਆ। ਦੋ ਇੱਕ ਵਰਡ ਚੇਤੇ ਰੱਖੋ, ਕੋਈ ਦੁਨੀਆ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਦੂ ਨਾ ਹੀ ਕੋਈ ਜਾਦੂ ਦਾ ਡੰਡਾ ਹੁੰਦਾ। ਇਹ ਪੁੱਤ ਜਿਹੜੀ ਚੀਜ਼ ਹੈ, ਤੇ ਫੜੋ ਇਹਨੂੰ। ਇਹ ਹੈਗਾ, ਸਾਡੇ ਘਰੇ ਇੱਕ ਬੁਰਸ਼ ਪਿਆ ਸੀ, ਉਹ ਖਰਾਬ ਹੋ ਗਿਆ, ਮੈਂ ਉਹਨੂੰ ਕੱਟ ਲਿਆ, ਉਹ ਤੇ ਕਾਲਾ ਰੰਗ ਫੇਰ ਲਿਆ। ਸੋ ਇਹ ਜਾਦੂ ਦਾ ਡੰਡਾ ਬਣਾ ਲਿਆ, ਠੀਕ ਹੈ ਬਈ। ਸੋ ਹੁਣ ਪੁੱਤ ਆਪਾਂ ਇਹਦੇ ਵਿੱਚ ਆ ਮੇਰੇ ਕੋਲ ਬੈਗ ਆ ਜਿਹੜਾ, ਇਹ ਤੁਹਾਨੂੰ ਦਿਖਾਉਂਦੇ ਆ ਇਹ। ਸੋ ਇਹਦੇ ਵਿੱਚ ਪੁੱਤ ਆਪਾਂ ਇੱਕ ਰੁਮਾਲ ਪਾਵਾਂਗੇ। ਸੋ ਸਾਡੇ ਦੇਸ਼ ਦੇ ਵਿੱਚ ਬੜੇ ਧਰਮਾਂ ਦੇ ਲੋਕ ਰਹਿੰਦੇ ਆ, ਹਿੰਦੂ ਰਹਿੰਦੇ ਆ, ਸਿੱਖ ਰਹਿੰਦੇ ਆ, ਈਸਾਈ ਰਹਿੰਦੇ ਆ, ਮੁਸਲਮਾਨ ਰਹਿੰਦੇ, ਬੋਧੀ, ਜੈਨੀ, ਠੀਕ ਹੈ ਬਈ। ਸੋ ਆਪਾਂ ਇਹਦੇ ਵਿੱਚ ਇੱਕ ਰੁਮਾਲ, ਇਹ ਮੰਨ ਲਓ ਹਿੰਦੂ ਸੀਗਾ, ਸੋ ਇੱਕ ਰੁਮਾਲ ਆਪਾਂ ਹੋਰ ਪਾਤਾ। ਲਓ ਪਤਾ ਇਹ ਹੈਗਾ ਸਿੱਖ, ਇਹ ਵੀ ਵਿੱਚ ਪਾਤਾ। ਤੀਸਰਾ ਹਾਂ ਮੁਸਲਮ ਜਾਂ ਈਸਾਈ, ਦੋਵੇਂ ਮੰਨ ਲਓ ਆਪਾਂ ਇਹਨੂੰ ਵਿੱਚ। ਹੁਣ ਬੇਟਾ ਆਪਾਂ ਇਹਦੇ ਉੱਤੇ ਜਾਦੂ ਦਾ ਡੰਡਾ ਕੀ ਕੀਤਾ ਵੀ? ਕਿਉਂ ਘੁਮਾਇਆ ਵੀ ਜਾਦੂ ਦਾ ਡੰਡਾ? ਹਾਂ। ਸੋ ਬੇਟੇ, ਆਪਾਂ ਰੁਮਾਲਾਂ ਦੀ ਕੀ ਇੰਡੀਕੇਸ਼ਨ ਕੀਤੀ ਆ ਵੀ ਹਿੰਦੂ, ਸਿੱਖ, ਈਸਾਈ ਜਾਂ ਮੁਸਲਮਾਨ। ਸੋ ਜਾਦੂ ਦਾ ਡੰਡਾ ਘੁਮਾਤਾ, ਕੁਝ ਨਹੀਂ ਬਣਿਆ ਅਜੇ। ਤੁਸੀਂ ਇਹ ਖੁੱਲ੍ਹ ਕੇ ਤਾੜੀ ਵਜਾਓ। ਲੋ, ਬਿਲਕੁਲ ਰਾਈਟ। ਲੋ ਜੀ, ਹਿੰਦੂ, ਸਿੱਖ ਤੇ ਮੁਸਲਮਾਨ ਸਾਰੇ ਜਿਹੜੇ ਆਪਣੇ ਦੇਸ਼ ਦੇ ਵਿੱਚ ਇਸ ਤਰ੍ਹਾਂ ਰਹਿੰਦੇ। ਤੇ ਖੁੱਲ੍ਹ ਕੇ ਤਾੜੀ ਵਜਾ ਦਿਓ।
ਵਿੱਚ ਫੋਲਡ ਕੀਤਾ ਹੋਇਆ, ਵਿੱਚ ਫੋਲਡ ਕੀਤਾ ਹੋਇਆ, ਵਿੱਚ ਫੋਲਡ ਕੀਤਾ ਹੋਇਆ। ਜਦੋਂ
ਬੇਟਾ, ਹੁਣ ਆਪਾਂ ਗੱਲ ਕਰਾਂਗੇ ਮਾਨਸਿਕ ਰੋਗਾਂ ਦੀ।
ਚੰਗੀ ਤਰ੍ਹਾਂ ਦਿਖਾਇਆ।
ਸਰ, ਵੀਡੀਓ ਚੇਂਜ ਕਰ ਦਿਓ।